ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਇੱਕ ਜੋੜੀ ਨੇ ਸਿੱਧੂ ਮੂਸੇਵਾਲੇ ਦਾ ਡਾਲਰ ਗੀਤ ਗਾਇਆ ਹੈ। ਕਾਸ਼ ਸਿੱਧੂ ਮੂਸੇਵਾਲਾ ਜਿਉਂਦਾ ਹੁੰਦਾ ਤਾਂ ਇਹ ਗੀਤ ਸੁਣ ਕੇ ਬੜਾ ਹੀ ਖੁਸ਼ ਹੁੰਦਾ। ਤਾਂ ਦੋਸਤੋ, ਇਸ ਜੋੜੀ ਵਾਸਤੇ ਇੱਕ ਲਾਈਕ ਜ਼ਰੂਰ ਕਰਿਓ ਅਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ, ਤਾਂ ਕਿ ਦੋਸਤੋ ਇਹਨਾਂ ਦਾ ਹੌਸਲਾ ਹੋਰ ਵੀ ਜ਼ਿਆਦਾ ਵੱਧ ਸਕੇ। ਤਾਂ ਦੋਸਤੋ, ਆਓ ਹੁਣ ਤੁਹਾਨੂੰ ਸੁਣਾਉਂਦੇ ਹਾਂ ਇਹਨਾਂ ਦਾ ਗੀਤ। ਗੀਤ ਸੁਣ ਕੇ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਦੋਸਤੋ ਇਸ ਗਾਣੇ ਨੂੰ ਹੋਰ ਵੀ ਬਹੁਤ ਸਾਰੇ ਲੋਕ ਸੁਣ ਸਕਣ। ਧੰਨਵਾਦ।
ਸਾਡੇ ਵਾਂਗੂ ਸਾਥੀਆਂ ਨੀ ਟੈਕਨਿਸ ਕਾਰਾਂ ਨੇ, ਅਸੀਂ ਦੁਕਾਨ ਬਣ ਗਈ ਉੱਪਰ ਤੱਕ ਮਾਰਾਂ ਨੇ। ਅਸੀਂ ਅੱਟ ਦੇ ਰਾਜੇ ਹਾਂ, ਸਾਨੂੰ ਪਤਾ ਨਹੀਂ ਗੱਲ ਦਾ। ਵਾਂਗੂ ਹੀ ਕੰਮ ਸਾਡਾ ਚੱਲਦਾ, ਵਾਂਗੂ ਹੀ ਕੰਮ ਸਾਡਾ ਚੱਲਦਾ, ਵਾਂਗੂ ਹੀ।
ਜਿੰਨੇ ਵੀ ਯਾਰ ਮੇਰੇ ਸਾਰੇ ਅੱਗ ਲਾਉ ਨੇ, ਮੁੰਡਾ ਤਾਂ ਸਾਊ ਸੀ, ਉਹਦੇ ਗੀਤ ਭੜਕਾਊ ਨੇ। ਉਹ ਸਿੱਧੂ ਮੂਸੇਵਾਲਾ ਜੋ ਲਿਖ ਗਿਆ, ਸਿੱਧੂ ਮੂਸੇਵਾਲਾ ਜੋ ਲਿਖ ਗਿਆ, ਉਹ ਸਦਾ ਰਹੂ ਚੱਲਦਾ। ਉਹ ਡਾਲਰ ਵਾਂਗੂ ਨੀ, ਉਹਦਾ ਨਾਮ ਰਹੂ ਚੱਲਦਾ।
ਡਾਲਰ ਵਾਂਗੂ ਨੀ ਨਾਮ ਸਦਾ ਚੱਲਦਾ, ਡਾਲਰ ਵਾਂਗੂ ਨੀ ਨਾਮ ਸਦਾ ਚੱਲਦਾ। ਪਹਿਲਾਂ ਪਰਚਾ ਯਾਦ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ। ਅੱਜ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ। ਪਹਿਲਾਂ ਪਰਚਾ ਯਾਦ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ। ਅੱਜ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ। ਜਿੰਨੇ ਖੇਡਣਾ ਹੁੰਦਾ ਮਗਨ ਬੰਨਾ ਆ ਰੋਜ਼ ਅੱਲਾ ਦੇ ਕੰਮ ਦੇ ਨੀ। ਸਾਡੇ ਲਾਣੇ ਜਾਣ ਸੁੱਟੀਆਂ ਦੇ, ਜੱਟ ਲਾਣੇ ਜਾਣੇ ਸੁੱਟੀਆਂ ਦੇ, ਜੱਟ ਦੇ ਕੰਮ ਦੇ।
ਸਾਡੇ ਇਕੱਠ ਤਾਂ ਉਹ ਹੁੰਦੇ ਜੋ ਚੜ੍ਹਦੀਆਂ ਜੱਟਾਂ ਨੇ, ਸਾਡੇ ਘਰ ਤਾਂ ਛੋਟੇ ਨੇ, ਪਰ ਮਹਿੰਗੀਆਂ ਗੱਲਾਂ ਨੇ। ਤਾਂ ਹੀ ਤਾਂ ਮਹਿਲਾਂ ਹੈ ਖੌਫ ਸਾਡਾ ਬਣਦਾ, ਓ ਡਾਲਰਾਂ ਵਾਂਗੂ ਨੀ, ਓ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ, ਓ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ, ਓ ਨਾਮ ਸਾਡਾ ਚੱਲਦਾ।
ਸਾਡੇ ਰਸਤੇ ਜਾਂਦੇ ਨਰਕਾਂ ਨੂੰ ਪਿੱਛਾ ਨਾ ਕਰੀ ਨਦਾਨੀ ਜੀ, ਸਾਡੀਆਂ ਦਿੱਤੀਆਂ ਤੇ ਦੋਵੇਂ ਹੀ ਹੁੰਦੇ ਆ ਭਰੀ ਜਵਾਨੀ ਚ। ਯਾਰ ਯਾਰ ਕੇ ਮੁੰਡਾ ਮਾਰੇ ਨਾ, ਯਾਰ ਕੇ ਮੁੰਡਾ ਮਾਰੇ ਨਾ, ਹੰਝੂ ਸਿੱਟੇ ਨੀ ਕੰਮ ਦੇ ਲਈ। ਜਾਣੇ ਸੁੱਤਿਆਂ ਦੇ ਇੱਕ ਵਾਰੀ ਹੋਣਾ ਜਾਣੇ ਸੁੱਤਿਆਂ ਦੇ, ਜਾਣੇ ਸੁੱਤਿਆਂ ਦੇ।